ਮੇਰੇ ਪਹਿਲਾਂ ਮੈਂਬਰੀ ਦੇ ਵੀ ਭਰੇ ਸੀ, ਮੈਂਬਰੀ ਦੇ ਸਰਪੰਚੀ ਦੋਨਾਂ ਦੇ ਰੱਦ ਕਰਤੇ। ਚਲੋ ਕਿਸੇ ਲੀਡਰ ਦੀ ਮਿੰਨਤ ਕਰਕੇ ਮੈਂ ਕਰਵਾ ਲਏ ਬਹਾਲ ਸਰਪੰਚੀ ਦੇ। ਕੱਲ ਮੈਨੂੰ ਚੋਣ ਨਿਸ਼ਾਨ ਮਿਲਿਆ ਬਾਲਟੀ, ਤੇ ਸਵੇਰ ਨੂੰ ਵੇਖਿਆ ਤਾਂ ਜੀ ਬਾਲਟੀ ਚਿੱਬੀ ਕੀਤੀ ਪਈ ਸੀ ਬਾਈ ਜੀ।
ਚੋਣ ਨਿਸ਼ਾਨ ਮਿਲਣ ਤੋਂ ਬਾਅਦ ਵੀ?
ਮਿਲਣ ਤੋਂ ਬਾਅਦ ਜੀ ਚਿੱਬੀ ਜੀ, ਬਾਲਟੀ ਤੇ ਹੈ ਹੀ ਨਹੀਂ ਸੁਬਾਹ ਜੀ। ਹਾਂ, ਉੱਥੇ ਨਾਮ ਹੀ ਹੈ ਨਹੀਂ ਜੀ ਲਿਸਟ 'ਚ। ਕਾਂਗਰਸ ਦੇ ਬੰਦੇ ਦਾ ਘੜਾ ਸੀ, ਉਹ ਵੀ ਭੰਨਿਆ ਪਿਆ ਜੀ ਸੁਬਾਹ ਤੱਕ, ਤੇ ਕੱਲਾ ਆਪਦਾ ਬੰਦਾ ਜੇਤੂ ਕਰਾਰ ਦੇਤਾ ਜੀ।
ਪੰਚਾਇਤੀ ਚੋਣਾਂ ਨੂੰ ਲੈ ਕੇ ਅੱਜ ਗਿੱਦੜਬਾਹਾ ਦੇ ਵਿੱਚ ਇਕੱਠ ਰੱਖਿਆ ਗਿਆ ਹੈ। ਇਕੱਠ ਦੇ ਵਿੱਚ ਆਪ ਵਾਲੇ ਵੀ ਪਹੁੰਚੇ ਹੈ। ਵਿਰੋਧੀ ਧਿਰਾਂ ਨੇ ਤਾਂ ਧਰਨੇ ਲਾਉਣੇ ਸੀ, ਆਪ ਵਾਲੇ ਵੀ ਆਪਦੇ ਜਿਹੜਾ ਰੋਣਾ ਰੋਈ ਜਾਂਦੇ ਆ। ਗੱਲਬਾਤ ਕਰਾਂਗੇ। ਬਾਈ ਜੀ, ਤੁਸੀਂ ਤਾਂ ਆਪ ਦੇ ਆਗੂ ਸੀ, ਫਿਰ ਵੀ ਤੁਹਾਡੇ ਨਾਲ ਧੱਕਾ ਹੋ ਗਿਆ।
ਬਾਈ ਜੀ, ਤੁਸੀਂ ਦੇਖ ਹੀ ਰਹੇ ਹੋ ਲੰਮੇ ਸਮੇਂ ਤੋਂ ਵੀ ਮੈਂ ਸੋਸ਼ਲ ਮੀਡੀਆ ਤੇ ਵੀ ਕਿੰਨਾ ਐਕਟਿਵ ਆਮ ਆਦਮੀ ਪਾਰਟੀ ਦਾ। 14 ਤੋਂ ਦਰੀਆਂ ਵਿਛਾ ਰਹੇ ਆ ਪਾਰਟੀ ਵਾਸਤੇ। ਹਰੇਕ ਥਾਂ ਦਿੱਲੀ ਤੱਕ ਬਾਈ ਜੀ ਸੰਮੇਲਨ ਅਟੈਂਡ ਕੀਤੇ ਆਪਦੇ ਖਰਚੇ ਤੇ, ਤੇ ਸਰਪੰਚੀ ਦੇ ਕਾਗਜ਼ ਭਰੇ ਸੀ ਤੇ ਮੇਰੇ ਪਹਿਲਾਂ ਮੈਂਬਰੀ ਦੇ ਵੀ ਭਰੇ ਸੀ, ਮੈਂਬਰੀ ਦੇ ਸਰਪੰਚੀ ਦੋਨਾਂ ਦੇ ਰੱਦ ਕਰਤੇ। ਚਲੋ ਕਿਸੇ ਲੀਡਰ ਦੀ ਮਿੰਨਤ ਕਰਕੇ ਮੈਂ ਕਰਵਾ ਲਏ ਬਹਾਲ ਸਰਪੰਚੀ ਦੇ। ਕੱਲ ਮੈਨੂੰ ਚੋਣ ਨਿਸ਼ਾਨ ਮਿਲਿਆ ਬਾਲਟੀ, ਤੇ ਸਵੇਰ ਨੂੰ ਵੇਖਿਆ ਤਾਂ ਜੀ ਬਾਲਟੀ ਚਿੱਬੀ ਕੀਤੀ ਪਈ ਸੀ ਬਾਈ ਜੀ।
ਚੋਣ ਨਿਸ਼ਾਨ ਮਿਲਣ ਤੋਂ ਬਾਅਦ ਵੀ?
ਮਿਲਣ ਤੋਂ ਬਾਅਦ ਚਿੱਬੀ ਜੀ, ਬਾਲਟੀ ਤੇ ਹੈ ਹੀ ਨਹੀਂ ਸੁਬਾਹ ਜੀ। ਹਾਂ, ਉੱਥੇ ਨਾਮ ਹੀ ਹੈ ਨਹੀਂ ਜੀ ਲਿਸਟ 'ਚ। ਕਾਂਗਰਸ ਦੇ ਬੰਦੇ ਦਾ ਘੜਾ ਸੀ, ਉਹ ਵੀ ਭੰਨਿਆ ਪਿਆ ਜੀ ਸੁਬਾਹ ਤੱਕ, ਤੇ ਕੱਲਾ ਆਪਦਾ ਬੰਦਾ ਜੇਤੂ ਕਰਾਰ ਦੇਤਾ ਜੀ। ਹਾਂਜੀ ਬਾਈ।
ਤੇ ਬਈ ਤੁਸੀਂ ਜਿਵੇਂ ਸਰਕਾਰ ਦਾ ਹਿੱਸਾ, ਸ਼ੁਰੂ ਤੋਂ ਵਲੰਟੀਅਰ ਰਹੇ ਹੋ, ਤੁਹਾਡੇ ਵੀ ਬਾਲਟੀ ਭੰਨਤੀ, ਇੱਕ ਚੱਕਰ ਬਣ ਗਿਆ, ਚਲੋ ਦੂਜੇ ਨੇ ਭੰਨਿਆ ਸਿੰਘ।
ਬਾਈ ਜੀ, ਇਹਨਾਂ ਨੂੰ ਪਤਾ ਨਹੀਂ ਕਿਉਂ ਨਫ਼ਰਤ ਆ। ਤੁਹਾਨੂੰ ਪਤਾ ਵੀ ਅਸੀਂ ਇਹਨਾਂ ਦੇ ਬਾਈ ਜੀ ਅੱਗੋਂ ਬੋਲਦੇ ਆ, ਅਸੀਂ ਅਸੂਲਾਂ ਨਾਲ ਜਿਉਂਦੇ ਆ। ਅਸੀਂ ਕਹਿੰਦੇ ਆ ਵੀ ਜਦੋਂ ਵੀ ਜੋ ਪਾਰਟੀ ਦੇ ਪੁਰਾਣੇ ਵਰਕਰ ਆ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਰੱਖਿਆ ਜਾਵੇ ਅੱਗੇ, ਪਰ ਉਹਨਾਂ ਨੂੰ ਬਾਈ ਜੀ ਪੜਤਾਲਿਆ ਨਹੀਂ ਜਾ ਰਿਹਾ, ਪੁੱਛਿਆ ਨਹੀਂ ਜਾ ਰਿਹਾ। ਕੁਛ ਕੁ ਚਮਚੇ ਆ, ਉਹ ਥੋੜਾ ਜਿਹਾ ਜ਼ਿਆਦਾ ਬੁੜਕਦੇ ਰਹਿੰਦੇ ਆ। ਅਸੀਂ ਬਾਈ ਜੀ ਤੁਹਾਨੂੰ ਪਤਾ ਵੀ ਆਪਦੇ ਸਿਧਾਂਤਾਂ ਤੇ ਚੱਲਣ ਵਾਲੇ ਬੰਦੇ ਆ ਜੀ, ਤੇ ਸ਼ਾਇਦ ਇਸੇ ਕਰਕੇ ਇਹਨਾਂ ਨੂੰ ਅਸੀਂ ਚੰਗੇ ਨਹੀਂ ਲੱਗੇ। ਤੇ ਬਾਕੀ ਬਾਈ ਜੀ, ਮੈਂ ਇਹਦੇ 'ਚ ਇੱਕ ਗੱਲ ਹੋਰ ਦੱਸਣੀ ਚਾਹੁੰਦਾ ਤੁਹਾਨੂੰ ਵੀ ਸਾਡੇ ਪਿੰਡ ਜਨਰਲ ਸੀ, ਮੈਂ ਐਸਸੀ ਸਮਾਜ ਨੂੰ ਬਿਲੋਂਗ ਕਰਦਾ। ਮੈਂ ਸ਼ਾਇਦ ਕਾਗਜ਼ ਭਰੇ ਵੀ ਮੈਨੂੰ ਇਦਾਂ ਲੱਗਾ ਵੀ ਜਿਵੇਂ ਲੋਕ ਏਕਾ ਕਰ ਚੁੱਕੇ ਸੀ ਮੈਨੂੰ ਜਿਤਾਉਣ ਵਾਸਤੇ, ਤੇ ਇਹਨਾਂ ਨੂੰ ਲੱਗਾ ਯਾਰ ਵੀ ਜੇ ਐਸਸੀ ਬੰਦੇ ਇਦਾਂ ਹੀ ਇਲੈਕਸ਼ਨ ਜਿੱਤ ਜਿੱਤ ਕੇ ਅੱਗੇ ਆ ਗਏ ਤਾਂ ਸਾਡਾ ਬਣੂਗੀ। ਬਾਈ ਜੀ, ਮੈਨੂੰ ਤਾਂ ਇਹੀ ਜਾਪ ਰਿਹਾ ਜੀ, ਮਤਲਬ ਜਾਤੀ ਕਾਰਡ ਵੀ ਖੇਡਦੇ ਆ ਜੀ ਲੀਡਰ।
ਕੋਈ ਉਮੀਦਵਾਰ ਬਚਿਆ ਕਿ ਸਾਰਿਆਂ ਦੇ ਕਰਤੇ ਬਈ?
ਨਹੀਂ, ਸਾਡੇ ਤਾਂ ਮਤਲਬ ਕਰਤੇ ਜੀ। ਦੇਖੋ, ਮੇਰੇ ਨਾਲ ਬਲਾਕ ਪ੍ਰਧਾਨ ਖੜਾ, ਇਹਦੇ ਵੀ ਰਿਜੈਕਟ ਕੀਤੇ ਆ ਜੀ।
ਬਲਾਕ ਪ੍ਰਧਾਨ ਦੇ?
ਹਾਂਜੀ, ਬਲਾਕ ਪ੍ਰਧਾਨ ਰਿਜੈਕਟ ਕੀਤੇ। ਇਹਨਾਂ ਨੇ ਮਿੰਨਤ ਵੀ ਕੀਤੀ ਜਾ ਕੇ ਘਰੇ ਜੀ, ਫੇਰ ਵੀ ਨਹੀਂ। ਮੈਂ ਵੀ ਕੀਤੀ, ਮੈਨੂੰ ਵੀ ਜਵਾਬ ਦੇਤਾ। ਇਹਨੂੰ ਵੀ ਕੱਲ ਸਾਰਾ ਦਿਨ ਬਹਾਈ ਰੱਖਿਆ ਜੀ। ਪੁੱਛ ਲਓ ਜੀ ਹੋਰ। ਬਾਕੀ ਦੇਖੋ, ਇਹ ਮੁੰਡਾ ਸਰਪੰਚ ਉੱਠਿਆ ਸੀ, ਸਾਰੇ ਮੇਰੇ ਨਾਲ ਕੰਮ ਕਰਦੇ, ਜੋ ਇਹਨਾਂ ਨੇ ਕਾਗਜ਼ਾਂ ਜੀ ਜਿਹੜੇ ਡਿਲੀਟ ਮਾਰਤੇ ਜੀ।
ਸਾਰੇ ਡਿਲੀਟ ਮਾਰਤੇ। ਬਈ ਤੁਸੀਂ ਬਲਾਕ ਪ੍ਰਧਾਨ ਸੀ, ਫਿਰ ਵੀ ਕਾਗਜ਼ ਰਿਜੈਕਟ ਹੋ ਗਏ?
ਹਾਂਜੀ ਬਾਈ ਜੀ, ਕਾਗਜ਼ ਮੇਰੇ ਵੀ ਰੱਦ ਕਰਤੇ। ਮੇਰੇ ਪੰਚੀ ਦੇ ਕਾਗਜ਼ ਸੀਗੇ ਤੇ ਇਹਨਾਂ ਨੇ ਮੰਨ ਕੇ ਚੱਲੋ ਵੀ ਉਹ ਮੇਰੇ ਰੱਦ ਕਰਤੇ ਕਾਗਜ਼। ਤੇ ਕੱਲ ਮੈਨੂੰ ਇਹਨਾਂ ਨੇ ਸੱਦਿਆ ਸੀਗਾ ਵੀ ਅਸੀਂ ਬਹਾਲ ਕਰਦੇ ਆਂ ਕੱਲ, ਪਰ ਮੈਨੂੰ ਇਹਨਾਂ ਨੇ ਸਾਰਾ ਦਿਨ ਉੱਥੇ ਬਹਾ ਕੇ ਤੇ ਮੈਨੂੰ ਮੋੜਤਾ ਤੇ ਕਹਿੰਦੇ ਬਈ ਅਸੀਂ ਨਹੀਂ ਬਹਾਲ ਕਰ ਸਕਦੇਗੇ।
ਇਹ ਅਫਸਰਾਂ ਨੇ ਸੱਦਿਆ ਸੀਗਾ ਬਾਈ ਕਿ?
ਨਹੀਂ ਬਾਈ ਜੀ, ਅਫਸਰਾਂ ਦੀ ਤਾਂ ਇੱਥੇ ਚੱਲਦੀ ਨਹੀਂਗੀ, ਇੱਥੇ ਤਾਂ ਡਿੰਪੀ ਕੀ ਚੱਲਦੀ ਹੈਗੀ। ਅਫਸਰ ਤਾਂ ਇਸ਼ਾਰਿਆਂ ਤੇ ਨੱਚਦੇ ਆ ਇਹਨਾਂ ਦੇ ਸਿਰਫ, ਜਿਵੇਂ ਕਹਿੰਦੇ ਆ ਬਸ ਉਵੇਂ ਨੱਚੀ ਜਾਂਦੇ ਹੈਗੇ ਇੱਥੇ।
ਇੱਥੇ ਕਿਸੇ ਦੀ ਕੋਈ ਨਹੀਂ ਚੱਲਦੀ, ਇੱਥੇ ਇਕੱਲੇ ਡਿੰਪੀ ਦੀ ਚੱਲਦੀ ਹੈ, ਕੋਈ ਭਗਵੰਤ ਮਾਨ ਦੀ ਵੀ ਨਹੀਂ ਚੱਲਦੀ ਇੱਥੇ ਤਾਂ। ਇਹਨਾਂ ਦਾ ਫੁੱਲ ਦਬਦਬਾ ਗਾ ਆ ਤੁਹਾਡੇ ਸਾਹਮਣੇ ਹੈਗਾ। ਅੱਜ ਆ ਸਰਪੰਚੀ ਦੇ ਵੀ ਕਰਤੇ, ਇਧਰ ਪੰਚੀ ਦੇ ਵੀ ਕਰਤੇ। ਅਸੀਂ ਦੋਨੇ 2014 ਤੋਂ ਆਮ ਆਦਮੀ ਪਾਰਟੀ ਦੇ ਵਿੱਚ ਆ। ਮੈਂ ਬਲਾਕ ਪ੍ਰਧਾਨ ਆਮ ਆਦਮੀ ਪਾਰਟੀ ਦਾ, 6 ਪਿੰਡ ਹੈਗੇ ਮੇਰੇ ਅੰਡਰ ਜੀ, ਤੇ ਮੇਰੇ ਆਪ ਦੇ ਕਾਗਜ਼ ਰੱਦ ਕਰਤੇ।
ਬਲਾਕ ਪ੍ਰਧਾਨ ਦੇ ਕਾਗਜ਼ ਰੱਦ ਹੋ ਗਏ?
ਕਾਗਜ਼ ਰੱਦ ਹੋ ਗਏ ਬਾਈ ਜੀ ਪੰਚੀ ਦੇ।
ਤੇ ਬਾਈ, ਪੁਰਾਣਿਆਂ ਦੀ ਨਹੀਂ ਚੱਲਦੀ, ਫਿਰ ਨਵਿਆਂ ਦੀ ਚੱਲਣ ਲੱਗ ਗਈ ਫਿਰ?
ਬਿਲਕੁਲ ਨਵਿਆਂ ਦੀ ਚੱਲਦੀ ਹੈ ਜੀ, ਬਿਲਕੁਲ ਵੀ। ਸਾਨੂੰ ਕਦੇ ਪੁੱਛਿਆ ਨਹੀਂ ਜਾਂਦਾ, ਸਾਨੂੰ ਕਦੇ ਪੜਤਾਲਿਆ ਨਹੀਂ ਜਾਂਦਾਗਾ। ਹਰੇਕ ਗੱਲ 'ਚ ਮਰਜ਼ੀ ਕਰਦੇ, ਪਰ ਅਸੀਂ ਥੋੜਾ ਜਿਹਾ ਤੁਹਾਨੂੰ ਵੀ ਪਤਾ ਜਾਣਦੇ ਆ ਸਾਨੂੰ ਗਿੱਲ ਸਾਹਿਬ, ਤੁਸੀਂ ਆਈ ਆਰਟੀਆਈ ਐਕਟਿਵਿਸਟ ਆ, ਚਲੋ ਉਹਦੇ ਨਾਤੇ ਸਾਡੀ ਪੜਤਾਲ ਜ਼ਰੂਰ ਆ, ਪਰ ਹੁਣ ਜਿਹੜੇ ਲੀਡਰ ਨੇ ਸਾਡੀ ਬਾਹ ਫੜੀ ਹੈ ਨਾ ਜੀ, ਅਸੀਂ ਉਹਦੇ ਨਾਲ ਹੀ ਚੱਲਾਂਗੇ, ਉਹਨੂੰ ਅਸੀਂ ਹਜੇ ਸ਼ੋਅ ਨਹੀਂ ਕਰ ਸਕਦੇਗੇ।
ਠੀਕ ਹੈ।
ਹਾਂਜੀ, ਜਿਹਨੇ ਸਾਡੀ ਇੱਜ਼ਤ ਬਚਾਈ ਹੈ ਜੀ। ਚਲੋ ਕੋਈ ਗੱਲ ਨਹੀਂ, ਇਹਨਾਂ ਨੇ ਰਿਜੈਕਟ ਕਰਤੇ, ਕਿ ਇਹਨਾਂ ਦਾ ਇੱਕ ਵਾਰੀ ਬਹਾਲ ਕਰਾ ਕੇ ਦਿੱਤੇ ਆ ਨਾ ਜੀ ਸਾਨੂੰ।
ਉਹ ਉਮੀਦ ਹੈਗੀ ਸੀ, ਲੱਗਦਾ ਸੀ ਵੀ ਆਪਦੀ ਸਰਕਾਰ ਚ ਐ ਹੋ ਜੂ, ਉਮੀਦ ਹੈਗੀ ਸੀ ਕੋਈ?
ਉਮੀਦ ਤਾਂ ਹੈਗੀ ਸੀਗੀ ਜੀ, ਹੋਊਗਾ ਐਂ ਤਾਂ।
ਪਹਿਲਾਂ ਹੀ ਸੀਗਾ?
ਪਹਿਲਾਂ ਹੀ ਸੀ ਉਮੀਦ ਸਾਨੂੰ। ਵੈਸੇ ਅਫਸਰਾਂ ਨਾਲ ਪੂਰੀ ਸੀਗੀ ਜੀ ਜਾਣ ਪਛਾਣ। ਉਹ ਕਹਿੰਦੇ ਵੀ ਮੈਨੂੰ ਪੁੱਛਿਆ, ਮੈਂ ਇਹਨਾਂ ਨੂੰ 3 ਦਿਨ ਪਹਿਲਾਂ ਦੱਸਤਾ ਸੀ ਵੀ ਤੇਰੇ 'ਚ ਪੋਲੀਟੀਕਲ ਇਨਵੋਲਵਮੈਂਟ ਬਹੁਤ ਆ, ਤੇਰੇ ਕਾਗਜ਼ ਰੱਦ ਹੋਣਗੇ ਜੀ। ਤੇ ਪਰ ਮੈਂ ਲਗਾਤਾਰ ਗਿੱਦੜਬਾਹੇ ਦਾ ਖਹਿੜਾ ਨਹੀਂ ਛੱਡਿਆ 3 ਦਿਨ। ਇੱਕ ਵਾਰੀ ਰਿਜੈਕਟ ਕਰਤੇ ਤੇ ਫਿਰ ਮੈਂ ਬਹਾਲ ਕਰਾ ਲਏ ਸੀਗੇ ਜੀ। ਪਰ ਬਹਾਲ, ਹਾਂਜੀ, ਮੈਂ ਇੱਕ ਮਤਲਬ ਸਪੋਰਟ ਲਈ ਜੀ ਕਿਸੇ ਸਾਥੀ ਦੀ ਕਿਰਾਏ ਦੀ, ਪਰ ਜਿਹੜੇ ਲੀਡਰ ਨੇ ਸਾਡੀ ਇੱਜ਼ਤ ਬਚਾਈ ਹੈ ਜੀ, ਹੁਣ ਹੋ ਗਏ ਤਾਂ ਹੋ ਗਏ, ਪਰ ਉਹ ਲੀਡਰ ਦਾ ਅਸੀਂ ਹੁਣ ਇਸ ਤੋਂ ਬਾਅਦ ਪਿੱਛਾ ਨਹੀਂ ਛੱਡਣਾ ਜੀ।
ਤੇ ਤੁਸੀਂ ਗੱਲਬਾਤ ਨਹੀਂ ਕੀਤੀ ਕਿ ਆਮ ਆਦਮੀ ਪਾਰਟੀ ਜਿਹੜੇ ਆਗੂ ਉਹਨਾਂ ਨਾਲ ਵੀ ਕਿਉਂ ਰਿਜੈਕਟ ਹੋਏ ਸਾਡੇ?
ਸਾਡੇ ਆਗੂਆਂ ਨੇ ਕੀਤੀ, ਕਿਉਂ ਨਹੀਂ ਜੀ ਕੀਤੀ। ਇਹਨੇ ਫੋਨ ਲਾਇਆ ਜੀ, ਸਾਡਿਆਂ ਦਾ ਸਾਰੇ ਰੱਦ ਕਰਾ ਦਿਓ ਤੇ ਰਜਿੰਦਰ ਦੇ ਬਚਾ ਲਓ, ਤੇ ਸਾਡਾ ਵੱਡਾ ਆਗੂਆਂ ਦਾ ਜੀ ਇਹ ਨਹੀਂ ਹੁਣ ਫਿਰ ਚਲਦੀ। ਹਾਂਜੀ, ਫੇਰ ਅਸੀਂ ਹੱਥ ਨੇ ਫੋਨ ਲਾਇਆ ਵੀ ਇਹਦਾ ਹੋ ਗਏ, ਫੇਰ ਕਹਿੰਦਾ ਇਹ ਕਿਵੇਂ ਹੋ ਗਏ ਜੀ।
ਤੇ ਦਰੀਆਂ ਵਿਛਾਉਣ ਵਾਲਿਆਂ ਨਾਲ ਪਹਿਲਾਂ ਦੂਜੂ ਰੋਲੇ ਤੇ ਹੁਣ ਇੱਧਰ ਰੁਲੀ ਜਾਂਦੇ ਫਿਰ।
ਰੁਲੀ ਜਾਂਦੇ ਆ ਜੀ, ਹੁਣ ਤਾਂ ਉਦੋਂ ਵੀ ਬਾਹਲਾ ਰੁਲੀ ਜਾਂਦੇ ਆ ਜੀ। ਹੁਣ ਤਾਂ ਉਹ ਗੱਲ ਹੀ ਨਹੀਂ ਰਹੀ ਜੀ। ਹੁਣ ਤਾਂ ਮਤਲਬ ਸਾਡਾ ਬਿਲਕੁਲ ਮੋਹ ਭੰਗ ਹੀ ਹੋ ਚੁੱਕਿਆ ਜੀ, ਕੀ ਦੱਸੀਏ ਆਮ ਆਦਮੀ ਪਾਰਟੀ ਤੋਂ ਜੀ।
ਭਮੱਕੜ ਕਹਿ ਸਕਦੇ ਆ ਹਨਾ, ਜਿਹੜੇ ਪਹਿਲਾਂ ਭਮੱਕੜ ਜਿਹੜੇ ਆਮ ਆਦਮੀ ਪਾਰਟੀ।
ਹਾਂਜੀ, ਜਿਹੜੇ ਉਹ ਭਮੱਕੜ ਸੀਗੇ ਜੀ, ਉਹਨਾਂ ਦੇ ਪਹਿਲਾਂ ਤਾਂ ਖੰਭ ਹੀ ਕੁਤਰਤੇ ਜੀ ਇਹਨਾਂ ਨੇ ਆਉਣ ਸਾਰ ਹੀ। ਸਾਨੂੰ ਉਮੀਦ ਨਹੀਂ ਸੀ। ਅਸੀਂ ਦੇਖੋ ਜੀ, ਪਹਿਲਾਂ ਵੀ ਅਸੀਂ ਕਿਹਾ ਚਲੋ ਜੋ ਪਾਰਟੀ ਦਾ ਹੁਕਮ ਆ ਮੰਨਾਂਗੇ, ਡਿੰਪੀ ਢਿੱਲੋਂ ਦੇ ਨਾਲ ਚੱਲਾਂਗੇ, ਕੋਸ਼ਿਸ਼ ਪੂਰਾ ਜ਼ੋਰ ਲਾ ਦਿਆਂਗੇ ਜਿਤਾਉਣ ਵਾਸਤੇ, ਪਰ ਸਾਨੂੰ ਇਹ ਨਹੀਂ ਪਤਾ ਸੀ ਵੀ ਸਾਡੇ ਨਾਲ ਇੰਨਾ ਧੱਕਾ ਕਰਨਗੇ ਜੀ। ਹਾਂਜੀ, ਹੁਣ ਨਹੀਂ ਅਸੀਂ ਰਹਿਣਾ ਜੀ, ਇਹ ਪਾਰਟੀ ਛੱਡ ਦੇਣੀ ਆ ਜੀ ਅਸੀਂ।
ਛੱਡੋਗੇ ਪਾਰਟੀ?
ਬਿਲਕੁਲ ਪਾਰਟੀ ਛੱਡਾਂਗੇ ਜੀ। ਜਦੋਂ ਸੁਣਵਾਈ ਹੈ ਨਹੀਂ, ਸਾਡੇ ਨਾਲ ਧੱਕਾ ਹੋ ਰਿਹਾ, ਫਿਰ ਸਾਡੇ ਵਰਗੇ ਐਕਟੀਵੇਟ ਬੰਦਿਆਂ ਨਾਲ ਧੱਕਾ ਹੋ ਰਿਹਾ ਤੇ ਹੋਰਾਂ ਨਾਲ ਨਾ ਹੋਊਗਾ ਜੀ? ਆਮ ਬੰਦਾ ਕੀ ਆਪਦੀ ਆਵਾਜ਼ ਉਠਾ ਲੂਗਾ ਜੀ?
ਬਿਲਕੁਲ ਬਾਈ, ਬਲਾਕ ਪ੍ਰਧਾਨ ਦੀ ਤਾਂ ਵਾਹਵਾ ਪਾਵਰ ਆ ਕਹਿੰਦੇ।
ਕੋਈ ਪਾਵਰ ਨਹੀਂ ਬਾਈ, ਆ ਪਾਵਰ ਤੁਹਾਡੇ ਸਾਹਮਣੇ ਅੱਜ। ਜੇ ਪਾਵਰ ਹੁੰਦੀ ਤਾਂ ਮੇਰੇ ਆਪਦੇ ਕਾਗਜ਼ ਬਚਦੇ, ਤੇ ਪਰ ਪਾਵਰ ਨਾ ਹੋਣ ਕਰਕੇ ਅੱਜ ਮੇਰੇ ਕਾਗਜ਼ ਚੱਕਤੇ ਇਹਨਾਂ ਨੇ।
ਇਹ ਮਾਨ ਵੀ ਕਹਿੰਦੇ ਆ ਨਾ ਵੀ ਕਹਿੰਦੇ ਸਾਡੀ ਤਾਂ ਪਾਵਰ ਹੀ ਥੱਲੇ ਚੱਲਦੀ ਹੈ, ਜਨਰੇਟ।
ਬਾਈ ਜੀ, ਸਾਰੀ ਲੀਡਰਸ਼ਿਪ ਨੂੰ ਫੋਨ ਲਾਏ ਹੈਗੇ ਜਦੋਂ ਮੇਰੇ ਕਾਗਜ਼ ਰੱਦ ਹੋਏ ਐ, ਮੈਨੂੰ ਦਰਵਾਸਾ ਦੇਈ ਗਏ ਵੀ ਕੋਈ ਗੱਲ ਨਹੀਂ ਕਰ ਲਾਂਗੇ, ਕੋਈ ਗੱਲ ਨਹੀਂ ਕਰ ਲਾਂਗੇ, ਤੇ ਫਿਰ ਕੱਲ ਤਾਂ ਜਮਾਂ ਚਿੱਟਾ ਦੁੱਧ ਵਰਗਾ ਜਵਾਬ ਦੇਤਾ। ਪਰ ਮੈਨੂੰ ਵੀ ਫੇਰ ਵੀ ਸੀਗਾ ਵੀ ਮੈਂ ਕਿਹਾ ਮੇਰਾ ਸਾਥੀ ਹੈਗਾ ਮੇਰੇ ਨਾਲ ਸਰਪੰਚੀ ਦੇ ਵਿੱਚ, ਅਸੀਂ ਸਰਪੰਚੀ ਲੜਾਂਗੇ। ਤੇ ਪਰ ਅੱਜ ਤੜਕੇ ਬਾਈ ਸਰਪੰਚੀ ਦੇ ਵੀ ਇਹਨਾਂ ਨੇ ਕਾਗਜ਼ ਸਾਡੇ ਰੱਦ ਕਰਤੇ ਤੇ ਆਪ ਦਾ ਬੰਦਾ ਇਹਨਾਂ ਨੇ ਉੱਥੇ ਸਰਪੰਚ ਅਨਾਉਂਸ ਕਰਤਾ। ਉਹ ਲੱਗੀ ਪਈ ਲਿਸਟ ਉੱਤੇ, ਤੇ ਕਹਿੰਦੇ ਵੀ ਬਿਨ ਚੋਣਾਂ ਤੋਂ ਸਾਡਾ ਫਲਾਨਾ ਫਲਾਨਾ।
ਉਮੀਦਵਾਰ ਆਮ ਆਦਮੀ ਪਾਰਟੀ ਦਾ ਹੀ ਹੈ?
ਨਹੀਂ ਬਾਈ, ਉਹ ਡਿੰਪੀ ਦਾ ਉਮੀਦਵਾਰ ਹੈਗਾ।
ਜਿਹੜਾ ਹੋਣ ਵਾਲਾ?
ਡਿੰਪੀ ਦਾ ਉਮੀਦਵਾਰ ਆ ਬਾਈ ਜੀ।
ਡਿੰਪੀ ਤਾਂ ਆਮ ਸ਼ਾਮਲ ਆ ਫਿਰ।
ਡਿੰਪੀ ਦਾ ਉਮੀਦਵਾਰ ਬਾਈ, ਉਹ ਅਕਾਲੀ ਦਲ ਚੋਂ ਆਇਆ ਵਿਆ ਗਾ। ਉਹ ਆਮ ਆਦਮੀ ਪਾਰਟੀ ਵਾਲੇ ਤਾਂ ਅਸੀਂ ਸੀਗੇ ਜਿਹੜੇ ਰੋਲੇ ਇਹਨਾਂ ਨੇ, ਉਹਨਾਂ ਨੇ ਤਾਂ ਆਪਦੇ ਬਚਾਏ ਹੈਗੇ।
ਠੀਕ ਆ ਬਾਈ। ਤਾਂ ਬਾਈ, ਤੁਸੀਂ ਸਰਪੰਚ ਉੱਠੇ ਸੀ ਬਾਈ?
ਹਾਂਜੀ ਬਾਈ, ਪਿੰਡ ਗਿਲਜੇ ਵਾਲੇ ਤੋਂ ਜੀ।
ਗਿਲਜੇ ਵਾਲੇ ਤੋਂ?
ਹਾਂਜੀ।
ਆਮ ਆਦਮੀ ਪਾਰਟੀ ਤੋਂ ਕਿ ਕਿਹੜੀ ਸੀ?
ਆਮ ਆਦਮੀ ਪਾਰਟੀ ਤੋਂ ਹੀ ਉੱਠੇ ਸੀਗੇ ਜੀ। ਹਾਂ, ਸਾਡੇ ਨਾਲ ਹੀ ਜ਼ਿਆਦਾ ਸਾਡੇ ਨਾਲ ਜ਼ਿਆਦਾ ਧੱਕਾ ਆ ਰਿਹਾ ਜੀ।
ਮਸ਼ਕਰੀਆਂ ਹੀ ਆ। ਹਾਂਜੀ। ਆਪ ਵਾਲਿਆਂ ਨਾਲ ਬਾਹਲਾ ਹੋ ਗਿਆ।
ਹਾਂਜੀ, ਬਾਹਲਾ ਹੋ ਰਿਹਾ ਜੀ।
ਇੱਥੇ ਤਾਂ ਦੂਜੇ ਵੀ ਰੌਲਾ ਪਾਈ ਜਾਂਦੇ ਨਾ ਸਾਰੇ ਅੱਜ, ਤੇ ਨਾਲ ਹੀ ਫਿਰ ਤੁਸੀਂ ਵੀ ਰੌਲਾ ਪਾਈ ਜਾਂਦੇ ਬਈ।
ਤੇ ਫਿਰ ਬਾਈ ਪਾਉਣਾ ਹੀ ਸੀਗਾ, ਜਦੋਂ ਪਹਿਲਾਂ ਦੇ ਤੁਰੇ ਆਉਂਦੇ ਸੀ ਤੇ ਅਸੀਂ ਤਾਂ ਫਿਰ ਜ਼ਿਆਦਾ ਹੀ ਪਾਉਣਾ ਸੀਗਾ, ਸਾਨੂੰ ਤਾਂ ਜ਼ਿਆਦਾ ਹੀ ਰੋਸ ਆਇਆ।
ਤੁਹਾਡੇ ਕਿੰਨੇ ਬਾਈ ਉੱਠੇ ਸੀਗੇ ਸਰਪੰਚ ਤੇ ਦੂਜਿਆਂ ਦੇ ਵੀ ਹੋਏ ਰੱਦ ਕਿ ਤੁਹਾਡਾ ਇਕੱਲੇ ਦਾ ਹੀ ਹੋਇਆ?
ਮੇਰਾ ਇਕੱਲੇ ਦਾ ਹੀ ਹੋਇਆ ਬਾਈ, ਬਾਕੀ ਸਾਰਿਆਂ ਦੇ ਬਹਾਲ ਹੋਏ ਆ। ਹਾਂ।
ਦੂਜੀਆਂ ਪਾਰਟੀਆਂ ਦੇ?
ਦੂਜੀਆਂ ਪਾਰਟੀਆਂ ਦੋ ਕਾਂਗਰਸ ਦੇ ਉੱਠੇ ਸੀਗੇ, ਇੱਕ ਬੀਜੇਪੀ ਦਾ ਉੱਠਿਆ ਸੀ ਤੇ ਇੱਕ ਮੰਨ ਕੇ ਚੱਲ ਵੀ ਆ ਡਿੰਪੀ ਕਹਿਣਾ ਹੀ ਠਾਇਆ ਸੀਗਾ।
ਉਹ ਹੈਗੇ ਆ ਮੈਦਾਨ 'ਚ?
ਉਹ ਹੈਗੇ ਆ ਬਾਈ ਜੀ।
ਤੁਹਾਨੂੰ ਕੱਢਤਾ ਪਰੇ?
ਸਾਨੂੰ ਕੱਢਤਾ ਜੀ।
ਤੇ ਅੱਗੇ ਬਈ ਰਣਨੀਤੀ ਕੀ ਹੈ? ਭਮੱਕੜ ਜਿਹੜੇ ਦਰੀਆਂ ਵਿਛਾਉਣ ਵਾਲੇ ਸੀ ਨਾ, ਮੇਨ ਸੀਗੇ, ਉਹ ਤਾਂ ਸਾਰੇ ਪਾਸੇ ਕਰਤੇ ਇਹਨਾਂ ਨੇ। ਇਸ ਤਰੀਕੇ ਨਾਲ ਦੇਖੀਏ ਤਾਂ ਹੁਣ ਆਪਾਂ ਵੀ
ਰਣਨੀਤੀ ਬਾਈ ਜੋ ਹੁਣ ਬਾਈ ਰਜਿੰਦਰ ਜੀ ਦੱਸ ਕੇ ਗਏ ਆ, ਉਸੇ ਹਿਸਾਬ ਨਾਲ ਹੀ ਹੁਣ ਉਹੀ ਗੱਲ ਤੁਹਾਨੂੰ ਕਹਿੰਦੇ ਆ ਵੀ ਅੱਗੇ ਅਸੀਂ ਆਪਦੇ ਹਿਸਾਬ ਨਾਲ ਹੀ ਚੱਲਾਂਗੇ, ਜਿਵੇਂ ਇਹਨਾਂ ਨੇ ਸਾਡੇ ਨਾਲ ਕੀਤੀ ਆ ਉਵੇਂ ਫਿਰ ਅਸੀਂ ਇਹਨਾਂ ਨੂੰ ਸਬਕ ਸਿਖਾਵਾਂਗੇ।
ਉਵੇਂ ਫਿਰ ਭਜਾਓਗੇ ਮੈਦਾਨ
ਉਵੇਂ ਭਜਾਵਾਂਗੇ ਬਾਈ। ਜਿਵੇਂ ਸਾਡੇ ਇੰਨੇ ਦਿਨ ਹੋ ਗਏ ਸਾਡੀ ਗੱਲ ਕੋਈ ਸੁਣਵਾਈ ਨਹੀਂ ਉੱਤੇ ਹੋ ਰਹੀ, ਉਸੇ ਹਿਸਾਬ ਨਾਲ ਹੀ ਫਿਰ ਅਸੀਂ ਇਹਨਾਂ ਨਾਲ ਕਰਾਂਗੇ।